ਸਤਿ ਸ੍ਰੀ ਅਕਾਲ ਜੀ। ਸਾਡਾ ਚੈਨਲ ਦੇਖੋ ਤੇ ਲਾਈਕ ਕਰੋ ਤੇ ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ, ਨਾਲੇ ਸਾਡੀ ਵੀਡੀਓ ਦੇਖੋ। ਸਤਿ ਸ੍ਰੀ ਅਕਾਲ ਜੀ, ਬਾਏ।
ਲਓ ਜੀ, ਮੈਚ ਚੱਲ ਰਿਹਾ ਛੋਟੇ ਜਵਾਕਾਂ ਦਾ। ਮੈਚ ਲਾ ਰੱਖਿਆ, ਇੱਧਰ ਟੀਮ ਆ ਗਈ, ਬੈਟਿੰਗ ਚੱਲ ਰਹੀ ਆ। ਉੱਧਰ ਉਹਨਾਂ ਨਾਲ ਮੈਚ ਲਾਇਆ ਮੁੰਡੇ ਨਾਲ, ਤਿੰਨ ਜਣਿਆਂ ਨਾਲ। ਉਹ ਤਿੰਨ ਨੇ, ਇਹ ਵੀ ਤਿੰਨ ਨੇ। ਬੋਲਰ ਬਾਲ ਪਾਉਂਦਾ ਜੀ, ਬਾਲ ਮਗਰ ਹੀ ਰਹਿ ਗਈ। ਸਲਿੱਪ ਆਊਟ ਅਗਲ ਕਰ ਰਹੇ ਭਾਈ, ਸਲਿੱਪ ਹੀ ਨਹੀਂ ਲਾਈ ਹੋਈ। ਭਿੰਦੇ ਦਾ ਮੁੰਡਾ ਖੇਡਦਾ ਹੁੰਦਾ ਉੱਧਰ, ਉਹ ਫਿਰਦਾ ਸਤਨਾਮੀ ਦਾ ਮੁੰਡਾ। ਇੱਧਰ ਆ ਬੈਠੇ ਨੇ ਤਿੰਨ ਖਿਡਾਰੀ ਹਲੇ। ਆਹ ਮੁੰਡੇ ਦੋਨੇ ਖਿਡਾਰੀ ਨਹੀਂ ਹੈਗੇ, ਇਹਨਾਂ ਨੂੰ ਵੀ ਵੰਡਣਗੇ ਹਲੇ। ਉਹਨਾਂ ਨੇ ਮੈਚ ਲਾ ਰੱਖਿਆ ਤਿੰਨਾਂ ਨੇ। ਚੱਲ ਵੀ ਬੋਲਰ ਪਾਉਂਦਾ, ਚੱਲ ਵੀ ਬੋਲਿੰਗ ਸੋਹਣੀ ਪਾਇਆ ਕਰ, ਸੋਹਣੀ ਸੋਹਣੀ ਬਾਲ ਪਾਇਆ ਕਰ। ਇਹ ਚੱਕਤਾ ਸ਼ਾਟ ਉੱਧਰ। ਚਲੋ ਜੀ, ਬੋਲਰ ਬਾਲ ਪਾਉਂਦਾ ਹੋਇਆ ਤੇ ਉੱਧਰ ਬੈਟਸਮੈਨ ਸ਼ਾਟ ਮਾਰਦਾ ਹੋਇਆ। ਉਹ ਆ ਗਿਆ ਇੱਕ ਮੁੰਡਾ, ਉਹ ਆਪਣਾ ਇੱਕ ਖਿਡਾਰੀ ਉਹ ਆ ਗਿਆ ਜੀ, ਲੁੱਦਰ ਸਿੰਘ ਮੈਦਾਨ 'ਚ ਐਂਟਰੀ ਕਰ ਰਿਹਾ ਹੈਗਾ। ਚੌਕਾ ਮਾਰਿਆ ਜੀ। ਕਿੰਨੇ ਨੰਬਰ ਹੋ ਗਏ ਬਾਈ, ਕਿੰਨੇ 'ਚ? 38। ਕੈ ਓਵਰ ਹੋ ਗਏ? ਕੈ ਓਵਰ ਤੇ ਸਾਰੇ? 5 ਓਵਰ, 38 ਨੰਬਰ ਹੋ ਗਈ। ਲਾਸਟ ਬਾਲ ਆ ਕਹਿੰਦੇ ਓਵਰ ਦੀ। ਨੰਬਰ 42, 44 ਬਣਾਉਣੇ ਨੇ। ਲਓ ਜੀ, 44 ਨੰਬਰ ਬਣਾਉਣੇ ਦੂਜੀ ਟੀਮ ਨੇ। ਹੁਣ ਕਰਨਗੇ ਬੋਲਿੰਗ ਸਤਨਾਮੀ ਦਾ ਮੁੰਡਾ, ਭਿੰਦੇ ਦਾ ਮੁੰਡਾ। ਆ ਜਾਂਦਾ ਬਾਜ ਦਾ ਮੁੰਡਾ, ਉਡਾਰੀਆਂ ਮਾਰੂ ਬਾਜ ਵਾਂਗੂ ਜੀ। ਆ ਗਿਆ। ਆ ਵਿਕਟ ਨੇੜੇ ਕਰੀ ਜਾਂਦਾ। ਆ ਦੇਖ ਲਓ ਜੀ, ਚੱਕ ਕੇ ਵਿਕਟ ਹੀ ਨੇੜੇ ਕਰਤੇ ਆਪਦੇ ਵਾਰੀ ਤਾਂ। ਬੈਟਸਮੈਨ ਆ ਗਿਆ, ਨੰਬਰ 44 ਬਣਾਉਣੇ ਨੇ ਕਹਿੰਦੇ ਜੀ। ਉਹ ਬੈਠਾ ਸਾਡਾ ਲੁੱਦਰ ਜੀ, ਉਹਨੂੰ ਵੀ ਖੜਿਆਓ ਬਾਈ, ਉਹ ਲੱਗ ਰਿਹਾ ਉਡੀਕਣ। ਅਗਲੇ ਮੈਚ ਕਹਿੰਦੇ ਉਹਨੂੰ ਵੀ ਖੜਿਆਵਾਂਗੇ ਵੰਡ ਕੇ। ਚੱਲ ਵੀ ਆ ਗਿਆ ਬੁਮਰਾ, ਕਹਿੰਦਾ ਮੈਂ ਬੁਮਰਾ। ਲੈ ਕੱਟ। ਨੰਬਰ ਨਹੀਂ ਹੈਗਾ ਮਗਰ, ਨੰਬਰ ਤਾਂ ਨਹੀਂ ਮਗਰ, ਨੰਬਰ ਹੈਗਾ ਮਗਰ। ਕਹਿੰਦਾ ਮੈਂ ਬੁਮਰਾ ਹੈਗਾ, ਬੁਮਰਾ। ਹਾਂ, ਬਾਲ ਪਾਉਂਦਾ ਨਾ, ਬੁਮਰਾ ਵਾਲਾ ਐਕਸ਼ਨ ਆ ਮੇਰਾ, ਕਹਿੰਦਾ ਦੇਖੋ ਲੈ ਲੈ। ਮਿਸ ਬਾਲ ਆ। ਵੈਸੇ ਹੈਗੀ ਆ ਬੋਲਿੰਗ ਮੁੰਡੇ ਦੀ ਦੇਖਣ ਯੋਗ। ਉੱਧਰ ਹੀ ਵਗ ਜਾ, ਇੱਧਰ ਨਾ। ਇੱਧਰ ਕੀ ਕਰਨਾ ਆਉਣਾ? ਥੋੜ੍ਹਾ ਜਿਹਾ ਬੋਲਰ ਹਵਾ 'ਚ ਆ ਜਾਂਦਾ ਸਾਡਾ ਜੀ, ਛਿੱਕੇ ਹੀ ਉਹ ਖਾਂਦਾ। ਮੈਨੂੰ ਲੱਗਦਾ ਵੀ ਕੁੱਟ ਖਾਊਗਾ, ਲੱਗਦੇ ਨੇ ਲੱਛਣ।
ਨਾ ਜੀ, ਮਿਸ ਬਾਲ ਆ। ਆਉਣ ਵਾਲੇ ਟਾਈਮ 'ਚ ਬੋਲਰ ਬਣ ਸਕਦਾ ਵਧੀਆ। ਤੇ ਉਧਰ ਉਹ ਭਿੰਦੀ ਦਾ ਮੁੰਡਾ ਲੱਗ ਰਿਹਾ ਬਾਹਾਂ ਘੁਮਾਉਣ ਵਾਲਾ, ਦੂਆ ਓਵਰ ਪਾਊਗਾ। ਆ ਬਾਜ ਵਾਲਾ ਮੁੰਡਾ ਹੀ ਪਾਊਗਾ ਓਏ, ਤੂੰ ਵੀ ਪਾਏਗਾ ਓਏ? ਇਹ ਕਹਿੰਦਾ ਮੈਂ ਵੀ ਪਾਊਂ, ਘੱਟ ਮੈਂ ਵੀ ਨਹੀਂ ਕਹਿੰਦਾ। ਲੈ ਵੀ ਮੁੰਡਾ ਮਿਸ ਤੇ ਮਿਸ ਕੱਢੀ ਜਾਂਦਾ ਤੇਰੇ। ਲਓ ਜੀ, ਡਾਕਟਰ ਬਿੰਦਰ ਉਹਦਾ ਮੁੰਡਾ ਹੈਗਾ, ਮਿਸ ਹੀ ਕੱਢੀ ਜਾਂਦਾ ਹਲੇ ਤੱਕ। ਉਹ ਮੁੰਡਾ ਮਗਰ ਕਹੀ ਜਾਂਦਾ ਵੀ ਸ਼ਾਟ ਮਾਰ, ਸ਼ਾਟ ਮਾਰ, ਸ਼ਾਟ ਲਾ ਨਹੀਂ। ਚਾਰ ਬਾਲਾਂ ਮਿਸ ਕਰਤੀਆਂ, ਚਾਰ ਬਾਲਾਂ ਮਿਸ ਕਰਤੀਆਂ ਜੀ ਕਹਿੰਦੇ। ਫੇਰ ਮਿਸ ਕਰਤੀਆਂ ਜੀ। ਲੈ ਭਾਈ ਬੁਮਰਾ ਕਹਿੰਦੇ ਬੁਮਰਾ ਹੀ ਆ, ਪੰਜ ਬਾਲਾਂ ਲਗਾਤਾਰ ਮਿਸ ਕਢਾ ਗਿਆ। ਬਾਲ ਲਾਸਟ ਆ ਗਈ, ਦੇਖੋ ਕੀ ਬਣਦਾ। ਮੁੰਡਾ ਚਾਰ ਪੰਜ ਬਾਲਾਂ ਮਿਸ ਕੱਢ ਗਿਆ ਜੀ ਲਗਾਤਾਰ। ਲਓ ਜੀ, ਬੁਮਰਾ ਫੇਰ ਆ ਰਿਹਾ ਬੋਲਿੰਗ ਕਰਨ। ਫੇਰ ਮਿਸ ਜੀ। ਲੈ ਮੁੰਡੇ ਨੇ ਮੇਡਨ ਓਵਰ ਮਾਰਿਆ, ਨੱਚਣ ਲੱਗ ਗਿਆ। ਚਲੋ ਜੀ, ਓਵਰ ਦੂਜਾ ਚੱਲ ਪਿਆ ਹੁਣ। ਹੁਣ ਮਾੜਾ ਟੀਮ ਇਹ ਹਾਰੂਗੀ ਬਾਈ, ਨੰਬਰ ਆ 4 ਓਵਰਾਂ 44 ਰਹਿ ਗਏ, ਮੁਸ਼ਕਲ ਆ ਬਾਈ। ਬੈਟਸਮੈਨ ਬਦਲ ਜੋ। ਅੱਛਾ, ਚਾਰ ਬਾਲਾਂ ਹੋਰ ਖੇਡੂਗਾ ਐ। ਲੈ ਬਾਜ ਆ ਕਹਿੰਦੇ, ਬਾਜ ਮਾਰਦਾ ਉਡਾਰੀਆਂ। ਇਹ ਹੈ ਜੀ ਮੁੰਡਾ ਬਾਜ ਦਾ, ਮਾਰਦਾ ਉਡਾਰੀਆਂ ਬਾਜ ਵਾਂਗੂ। ਦੂਜੀ ਬਾਲ ਪਾਉਂਦਾ ਹੋਇਆ। ਐਕਸ਼ਨ ਇਹਦਾ ਵੀ ਬਗਲ ਕਰ। ਆਹ ਹਾ ਹਾ। 4 ਨੰਬਰ ਲਈ ਆਉਂਦਾ ਹੈ, ਦੇਖੋ ਦੇਖੋ, ਨੰਬਰ 1 ਵੀ ਨਹੀਂ। ਲੈ ਬਾਈ, ਖਾਤਾ ਹੀ ਨਹੀਂ ਖੋਲ੍ਹਿਆ, ਬਾਲਾਂ 8 ਹੋ ਗਈਆਂ ਕਹਿੰਦੇ। ਲੈ ਭਾਈ, ਇਹਦਾ ਮੁੰਡਾ ਮਿਸ ਹੀ ਮਿਸ ਕਰੀ ਜਾਂਦਾ, ਨੰਬਰ 1 ਵੀ ਨਹੀਂ ਬਣਾਇਆ ਭਾਈ, ਖਾਤਾ ਖੋਤਾ ਖੋਲ੍ਹ ਲਾ।
ਬਈ, ਮੈਂ ਬਹੁਤ ਤਕੜਾ ਬੋਲਰ ਹਾਂ, ਮੈਨੂੰ ਇਹ ਕਿਰਪਾ ਕਰਕੇ ਅੱਗੇ ਲੈ ਕੇ ਆਓ, ਸਟੇਟ ਟੀਮ 'ਚ ਸਿਲੈਕਟ ਕਰਾਓ।
ਲੈ। ਚੱਲ ਵੀ ਬਾਜ ਦਾ ਮੁੰਡਾ, ਵਾਈਡ ਬਾਲ, ਖਾਤਾ ਖੁੱਲ੍ਹ ਗਿਆ, ਚੱਲ। ਲੈ ਵੀ ਲੁੱਦਰ ਵਾਲਾ ਵੀ ਜਾਈਏ ਮਾੜਾ ਜਿਹਾ। ਨੋ ਬਾਲ ਤੀ। ਨੋ ਬਾਲ ਆ ਬਾਈ, ਨੋ ਬਾਲ ਆ, ਨੋ ਬਾਲ ਆ, ਨੋ ਬਾਲ ਆ ਬਾਈ, ਨੋ ਬਾਲ ਆ। ਆ ਬੈਠੇ ਨੇ ਮੁੰਡੇ, ਕਹਿੰਦੇ ਸਾਨੂੰ ਖੜਿਆਉਂਦੇ ਨਹੀਂ। ਤੈਨੂੰ ਖੜਿਆਉਂਦੇ ਨਹੀਂ ਓਏ? ਹੈਂ, ਖੜਿਆਉਂਦੇ ਨਹੀਂ? ਕਹਿੰਦੇ ਖੜਿਆਉਂਦੇ ਨਹੀਂ ਨਾ।
ਬਸ ਫਿਰ ਖੜਿਆਵਾਂਗੇ ਤੁਹਾਨੂੰ ਵੀ। ਉਹਨੂੰ ਲਾ ਦਿਓ ਬਾਈ, ਨੰਬਰ ਨਹੀਂ ਬਣਾਉਂਦਾ ਉਹ। ਉਹ ਨਹੀਂ ਬਣਾਉਂਦਾ ਨੰਬਰ। ਲਾ ਦਿਓ ਤੁਸੀਂ, ਹੋਰ ਵਗ ਜਾਓ, ਇਹ ਤਾਂ ਮੈਚ ਹਾਰਾਊਗਾ। ਲੈ ਜਾ, ਲੈ ਮੁੰਡਾ ਆ ਗਿਆ। ਲੈ ਐਕਸ਼ਨ ਬਦਲਦੇ ਨੇ। ਆ ਮਾਰਿਆ ਓਏ, ਲਵਾ ਦੇ ਚੌਕਾ। ਦੋ ਓਵਰ ਕਿੰਨੇ ਹੋ ਗਏ? ਦੋ ਓਵਰ ਦੋ ਨੰਬਰ ਹੋ ਗਏ ਜੀ। ਲੈ ਬਾਈ ਬਦਲ ਜਾਉਂਦਾ, ਓਵਰ ਹੀ ਤਿੰਨ ਰਹਿ ਗਏ। ਤਾਂ ਨੰਬਰ ਹੀ ਦੋ ਬਣੇ ਨੇ ਯਾਰ, ਨੰਬਰ 42 ਰਹਿ ਗਏ। ਮੈਂ ਬਣਾ ਦੂੰ ਜੇ ਮੈਂ ਆ ਜਾਂ ਓਏ ਜੀ। ਲਓ ਜੀ, ਸੇਵਕ ਦਾ ਮੁੰਡਾ ਆ ਗਿਆ, ਸੇਵਕ ਦਾ। ਦੇਖੋ ਕੀ ਕਰੂਗਾ ਇਹ। ਡਾਕਟਰ ਦੇ ਮੁੰਡੇ ਦਾ ਨੰਬਰ ਹੀ ਨਹੀਂ ਬਣਾਇਆ ਬਾਈ ਕੋਈ। ਦੋ ਨੰਬਰ ਨੇ, ਦੋ ਨੰਬਰ ਬਣਾ ਕੇ ਗਿਆ ਜੀ ਦੋ ਓਵਰਾਂ 'ਚ। ਆਹਾ ਹਾ ਹਾ, ਬਾਲ ਹੀ ਬਾਹਲੀ ਛੱਡਦਾ ਤੇਜ਼ ਬੁਮਰਾ। ਉਹ ਤੂੰ ਵੀ ਕਰ ਲੈ ਬਾਲ ਕੋਈ, ਤੂੰ ਵੀ ਪਾ ਲਾ। ਲੈ ਕਹਿੰਦਾ ਮੈਨੂੰ ਪਾਉਣੀ ਨਹੀਂ ਦਿੰਦੇ, ਲੈ। ਪਾਉਣੀ ਨਹੀਂ ਆਉਂਦੀ? ਪਵਾਓ ਯਾਰ ਐ ਤੁਸੀਂ। ਉਹ ਬੋਲਰ ਲੜ ਪਿਆ ਆਪਸ 'ਚ ਜੀ, ਉਹ ਕਹਿੰਦਾ ਮੈਂ ਪਾਊਂਗਾ, ਉਹ ਕਹਿੰਦਾ ਮੈਂ ਪਾਊਂਗਾ। ਹੁਣ ਦੱਸੋ। ਖੋਲ ਦੇ ਬਾਈ ਖਾਤਾ ਖੋਤਾ, ਤੂੰ ਵੀ ਖੋਲ ਲੈ ਕੋਈ। ਸ਼ਾਟ ਇਹ ਵੀ ਨਹੀਂ ਲਾਉਂਦਾ ਦਿੰਦਾ ਮੈਨੂੰ। ਲੈ, ਉਹ ਸਿੱਧੀ ਪਾ ਲਾ ਤਾਂ ਉਹ ਬੁਮਰਾ ਬਣਦਾ। ਪਰ ਇਹ ਡੇਗੀ ਜਾਣਾ ਯਾਰ। ਹੋਰ ਘੈਂਟ ਜਿਹੀ ਵੀਡੀਓ ਪਾ ਦੇ ਤੂੰ ਕੋਈ ਬਾਲ, ਤੂੰ ਮਾਰੇ ਛੱਕਾ ਚੌਕਾ ਅਗਲਾ। ਇੱਕ ਤਾਂ ਭੱਜਦਾ ਬਾਹਲੀ ਦੂਰੋਂ, ਉਹ ਵਗ ਜਾਂਦਾ ਸਨਾਪ ਜਿੰਨੀ ਦੂਰ। ਸਨਾਪ ਹੈ ਓਏ, ਇੱਕ ਤਾਂ ਸਨਾਪ ਜਿੰਨੀ ਦੂਰ ਤਾਂ ਵਗ ਜਾਂਦਾ ਇਹ। ਹੋਰ ਯਾਰ, ਸਨਾਪ ਜਿੰਨੀ ਦੂਰ ਵਗ ਜਾਂਦਾ। ਮਾਰ ਓਏ ਛੱਕਾ। ਨਾ ਬਾਈ ਯਾਰ, ਬਣਦੇ ਤਾਂ ਮੈਚ ਹਾਰਨਗੇ ਯਾਰ। ਨੰਬਰ ਬਾਈ 42 ਚਾਹੀਦੇ ਨੇ ਤਾਂ ਹਾਰ ਗਏ ਮੈਚ। ਹਾਂ, ਹੁਣ ਆਹ ਇਹ ਕਹਿੰਦਾ ਮੈਂ ਖੇਡੂੰ, ਇਹ ਕਹਿੰਦਾ ਮੈਂ ਦੇਖੀਂ ਛੱਕੇ ਚੌਕੇ ਲਾਉਂਦਾ। ਦੂਜਾ ਉਹ ਆ ਪਾਕਿਸਤਾਨ ਵਾਲਾ ਹੱਕ, ਇਹ ਲਾਊਗਾ ਚੌਕੇ ਛੱਕੇ। ਮੂੰਹ ਕਿਉਂ ਲੁਕੋਈ ਜਾਂਦਾ ਓਏ? ਆਹ ਦੇਖ ਲਓ ਜੀ, ਮੂੰਹ ਲੁਕੋਈ ਜਾਂਦਾ ਬੈਟ ਨਾਲ। ਓਏ, ਆਹ ਦੇਖ ਲਓ ਜੀ, ਕੈਮਰਾ ਹੀ ਫੜ ਲਿਆ ਜੀ। ਬਾਲਾਂ ਪਿੱਛੇ ਲੜ ਪਏ ਦੋਨੇ ਜੀ, ਤਿੰਨੇ ਖਿਡਾਰੀ ਲੜ ਪਏ ਜੀ। ਉਹ ਕਹਿੰਦਾ ਮੈਂ ਬਾਲ ਪਾਊਂ, ਉਹ ਕਹਿੰਦਾ ਮੈਂ ਪਾਊਂ, ਤਿੰਨੇ ਹੀ ਲੜ ਪਏ ਜੀ। ਬੋਲਿੰਗ ਕਰਨ ਪਿੱਛੇ ਲੜ ਪਏ ਤਿੰਨੇ। ਉਹ ਕਹਿੰਦਾ ਮੈਂ ਬਾਲ ਪਾਉਣੀ, ਅਰਮਾਨ ਕਹਿੰਦਾ ਮੈਂ ਬਾਲ ਪਾਉਣੀ ਆ, ਉਹ ਬਾਜ ਵਾਲਾ ਮੁੰਡਾ ਕਹਿੰਦਾ ਮੈਂ ਬਾਲ ਪਾਉਣੀ ਆ, ਬੁਮਰਾ ਤਾਂ ਪਾਈ ਗਿਆ।